ਜਵਾਈ ਨੇ ਆਪਦੇ ਸਹੁਰਿਆਂ ਦੀਆਂ ਮੱਝਾਂ ਚੋਰੀ ਕਰਾਤੀਆਂ। ਸਹੁਰਿਆਂ ਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ ਕਿ ਸਾਡੀਆਂ ਮੱਝਾਂ ਚੋਰੀ ਕਰਕੇ ਕੌਣ ਲੈ ਗਿਆ। ਪਰ ਜਦੋਂ ਉਸੇ ਜਵਾਈ ਦੀ ਮੌਤ ਹੋ ਜਾਂਦੀ ਆ, ਉਹਦਾ ਸੰਸਕਾਰ ਹੋ ਜਾਂਦਾ, ਉਹਦਾ ਭੋਗ ਪੈ ਜਾਂਦਾ, ਤਾਂ ਭੋਗ ਪੈਣ ਤੋਂ ਬਾਅਦ ਸਹੁਰਿਆਂ ਨੂੰ ਪਤਾ ਲੱਗਦਾ ਕਿ ਜਿਹੜੀਆਂ ਸਾਡੀਆਂ ਮੱਝਾਂ ਚੋਰੀ ਹੋਈਆਂ ਸਨ, ਉਹ ਸਾਡੇ ਜਵਾਈ ਨੇ ਕਰਾਈਆਂ ਸਨ। ਹੁਣ ਤੁਸੀਂ ਇਹ ਸੋਚ ਕੇ ਹੈਰਾਨ ਹੋ ਰਹੇ ਹੋਵੋਗੇ ਕਿ ਜਦੋਂ ਤੱਕ ਤਾਂ ਜਵਾਈ ਜਿਉਂਦਾ ਸੀਗਾ, ਉਦੋਂ ਤੱਕ ਤਾਂ ਸਹੁਰਿਆਂ ਨੂੰ ਪਤਾ ਨਾ ਲੱਗਿਆ ਕਿ ਸਾਡੀਆਂ ਮੱਝਾਂ ਕਿਹਨੇ ਚੋਰੀ ਕਰਾਈਆਂ, ਪਰ ਮਰਨ ਤੋਂ ਬਾਅਦ ਫਿਰ ਸਹੁਰਿਆਂ ਨੂੰ ਕਿਵੇਂ ਪਤਾ ਲੱਗਾ? ਗੱਲ ਤਾਂ ਇਹ ਸੋਚਣ ਵਾਲੀ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬਾਈ ਇਸ ਟਾਈਮ ਤੇ ਦੁਨੀਆ ਦੇ ਵਿੱਚ ਨਹੀਂ ਹੈਗਾ ਤੇ ਉਸ ਬਾਈ ਦਾ ਨਾਮ ਹੈਗਾ ਸੀਗਾ ਸੁਨੀਲ ਕੁਮਾਰ। ਸੁਨੀਲ ਕੁਮਾਰ ਕੋਲੇ 14 ਕਿੱਲੇ ਜ਼ਮੀਨ ਸੀਗੀ ਤੇ ਨਾਲ ਇੱਕ ਛੋਟੀ ਜੀ ਸਪੇਅਰ ਪਾਰਟ ਦੀ ਦੁਕਾਨ ਸੀਗੀ ਉਹਨਾਂ ਦੀ। ਸੁਨੀਲ ਕੁਮਾਰ ਆਪਦੇ ਘਰਦਿਆਂ ਦਾ ਕੱਲਾ ਕੱਲਾ ਪੁੱਤ ਸੀਗਾ। ਦੋ ਉਹਦੀਆਂ ਵੱਡੀਆਂ ਭੈਣਾਂ ਸੀ ਜਿਹੜੀਆਂ ਕਿ ਵਿਆਹੀਆਂ ਹੋਈਆਂ ਸਨ। ਹੁਣ ਜਿਹੜਾ ਸੁਨੀਲ ਕੁਮਾਰ ਸੀਗਾ, ਇਹ ਮਾੜਾ ਮੋਟਾ ਨਸ਼ਾ ਪੱਤਾ ਕਰਨ ਦਾ ਸ਼ੌਕੀਨ ਸੀ, ਗੋਲੀ ਫੱਕਾ ਮਾੜਾ ਮੋਟਾ ਖਾ ਲੈਂਦਾ ਸੀਗਾ। ਮਹਿੰਗਾ ਨਸ਼ਾ ਨਹੀਂ ਸੀ ਕਰਦਾ, ਜ਼ਿਆਦਾਤਰ ਇਹ ਗੋਲੀ ਵਗੈਰਾ ਹੀ ਖਾਂਦਾ ਸੀ ਨਸ਼ੇ ਦੀ। ਇੱਕ ਇਹਦੀ ਭੂਆ ਦਾ ਮੁੰਡਾ ਹੁੰਦਾ ਜਿਹੜਾ ਕਿ ਚਿੱਟਾ ਚੁੱਟਾ ਬਹੁਤ ਜ਼ਿਆਦਾ ਲਾਉਂਦਾ ਹੁੰਦਾ ਤੇ ਉਹ ਪੱਕਾ ਆਦੀ ਹੁੰਦਾ ਚਿੱਟਾ ਲਾਉਣ ਦਾ। ਤਾਂ ਸੁਨੀਲ ਕੁਮਾਰ ਦਾ ਆਪਦੇ ਭੂਆ ਦੇ ਮੁੰਡੇ ਨਾਲ ਬਹੁਤ ਬਹਿਣ ਉੱਠਣ ਸੀਗਾ, ਕਿਉਂਕਿ ਉਹਦਾ ਨੇੜੇ ਹੀ ਪਿੰਡ ਸੀਗਾ ਤੇ ਜਦੋਂ ਉਹਨੇ ਸੁਨੀਲ ਕੁਮਾਰ ਕੋਲੇ ਆਇਆ ਕਰਨਾ ਤੇ ਕਦੇ-ਕਦੇ ਇਹਨੂੰ ਮਾੜਾ ਮੋਟਾ ਚਿੱਟਾ ਲਵਾ ਦਿਆ ਕਰਨਾ। ਜਿਹੜਾ ਸੁਨੀਲ ਕੁਮਾਰ ਸੀ, ਇਹ ਵੈਸੇ ਬਹੁਤ ਕੰਜੂਸ ਸੀਗਾ। ਇਹ ਚਿੱਟਾ ਆਪਦੀ ਭੂਆ ਦੇ ਪੁੱਤ ਤੋਂ ਲਾ ਲੈਂਦਾ ਸੀ, ਪਰ ਆਪ ਖਰੀਦ ਕੇ ਨਹੀਂ ਸੀ ਕਦੇ ਲਾਉਂਦਾ, ਆਪ ਮਾੜਾ ਮੋਟਾ ਗੋਲੀ ਗੱਟਾ ਖਾ ਛੱਡਦਾ ਸੀਗਾ। ਚਲੋ ਜੀ, ਸੁਨੀਲ ਕੁਮਾਰ ਦਾ ਵਿਆਹ ਹੋ ਜਾਂਦਾ। ਵਿਆਹ ਤੋਂ ਥੋੜੇ ਕੁ ਮਹੀਨਿਆਂ ਬਾਅਦ ਕੀ ਹੁੰਦਾ ਕਿ ਜਿਹੜਾ ਸੁਨੀਲ ਕੁਮਾਰ ਹੁੰਦਾ, ਇਹ ਆਪਦੀ ਭੂਆ ਦੇ ਪੁੱਤ ਨਾਲ ਰਲ ਕੇ ਦੋ ਤਿੰਨ ਚੋਰੀਆਂ ਕਰਦਾ, ਛੋਟੀਆਂ-ਛੋਟੀਆਂ। ਇਹਨਾਂ ਨੇ ਚੋਰੀਆਂ ਉਹ ਕੀਤੀਆਂ ਜਿਨ੍ਹਾਂ ਦਾ ਇਹਨਾਂ ਨੂੰ ਪੱਕਾ ਭੇਤ ਸੀਗਾ ਵੀ ਇਹ ਬੰਦੇ ਇਸ ਟਾਈਮ ਇੱਥੇ ਹੁੰਦੇ ਆ, ਇਸ ਟਾਈਮ ਇੱਥੇ ਨਹੀਂ ਹੁੰਦੇ। ਉਹ ਦੋ ਤਿੰਨ ਚੋਰੀਆਂ ਕਰਨ ਦੇ ਵਿੱਚ ਸੁਨੀਲ ਕੁਮਾਰ ਤੇ ਇਹਦੀ ਭੂਆ ਦਾ ਪੁੱਤ ਇਹ ਕਾਮਯਾਬ ਹੋ ਜਾਂਦੇ ਆ। ਪਿੰਡ 'ਚ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਉਹ ਚੋਰੀ ਕਿਹਨਾਂ ਨੇ ਕੀਤੀ। ਚਲੋ ਜੀ, ਇਹ ਉਹ ਸਮਾਨ ਸਮੂਨ ਵੇਚ ਕੇ ਆਪਦਾ ਨਸ਼ਾ ਪੱਤਾ ਕਰ ਲੈਂਦੇ ਸੀਗੇ। ਸੁਨੀਲ ਕੁਮਾਰ ਕੰਜੂਸ ਬਾਹਲਾ ਸੀਗਾ, ਇਹਨੂੰ ਐ ਸੀ ਵੀ ਚੱਲ ਚੋਰੀ ਦਾ ਸਮਾਨ ਆਪਣਾ ਕਿਹੜਾ ਜ਼ੋਰ ਲੱਗਾ, ਵੇਚ ਕੇ ਆਪਣਾ ਗੋਲੀ ਗੱਟਾ ਪੂਰਾ ਹੋਈ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਸੁਨੀਲ ਕੁਮਾਰ ਨੂੰ ਆਪਦੇ ਸਹੁਰਿਆਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਵਿਆਹ ਆ ਜਾਂਦਾ ਤੇ ਜਿਸ ਦਿਨ ਉਹਨਾਂ ਨੂੰ ਵਿਆਹ ਦਾ ਕਾਰਡ ਆਉਂਦਾ, ਉਸ ਦਿਨ ਤੋਂ ਹੀ ਸੁਨੀਲ ਕੁਮਾਰ ਪਲੈਨਿੰਗ ਬਣਾਉਣੀ ਸ਼ੁਰੂ ਕਰ ਲੈਂਦਾ ਆਪਦੇ ਸਹੁਰਿਆਂ ਦੇ ਘਰ ਵਿੱਚ ਚੋਰੀ ਕਰਨ ਬਾਰੇ। ਤਾਂ ਜਿਹੜਾ ਸੁਨੀਲ ਕੁਮਾਰ ਹੁੰਦਾ, ਉਹ ਆਪਦੀ ਭੂਆ ਦੇ ਪੁੱਤ ਨਾਲ ਗੱਲਾਂ ਬਾਤਾਂ ਕਰਦਾ ਵੀ ਇਸ ਤਰ੍ਹਾਂ ਕਰਕੇ ਮੇਰੇ ਸਹੁਰਿਆਂ ਦੇ ਰਿਸ਼ਤੇ ਦੇ ਵਿੱਚ ਵਿਆਹ ਆ, ਉਹ ਪਿੰਡ ਮੇਰੇ ਸਹੁਰਿਆਂ ਦੇ ਪਿੰਡ ਤੋਂ ਥੋੜੀ ਦੂਰ ਤੇ ਆ ਤੇ ਆਪਾਂ ਸਹੁਰਿਆਂ ਦੇ ਘਰੇ ਚੋਰੀ ਕਰਨੀ ਆ, ਵੀ ਦੱਸੋ ਕੀ ਚੋਰੀ ਕੀਤਾ ਜਾਵੇ। ਚਲੋ ਜੀ, ਇਹਦੀ ਭੂਆ ਦਾ ਮੁੰਡਾ ਅੱਗੋਂ ਐ ਕਹਿੰਦਾ ਵੀ ਆਪਾਂ ਉਹਨਾਂ ਦੇ ਸੰਦ ਸੰਦੇੜਾ ਚੋਰੀ ਕਰ ਲੈਂਦੇ ਆ। ਫਿਰ ਇਹ ਉਹ ਵੀ ਪਲਾਨ ਕੈਂਸਲ ਕਰ ਵੀ ਵਾਹੀ ਵਾਲੇ ਸੰਦ ਬਹੁਤ ਭਾਰੇ ਹੁੰਦੇ ਆ, ਉਹ ਚੱਕ ਕੇ ਲੱਦਣੇ ਕਰਨੇ ਔਖੇ ਹੋ ਜਾਣਗੇ, ਉਹਦੇ ਲਈ ਜ਼ਿਆਦਾ ਬੰਦਿਆਂ ਦੀ ਲੋੜ ਆ। ਉਸ ਤੋਂ ਬਾਅਦ ਇਹ ਪਲਾਨ ਬਣਾਉਂਦੇ ਆ ਕਿ ਆਪਾਂ ਸਹੁਰਿਆਂ ਦੀਆਂ ਮੱਝਾਂ ਚੋਰੀ ਕਰਾਂਗੇ। ਸਹੁਰਿਆਂ ਕੋਲੇ ਪੰਜ ਛੇ ਮੱਝਾਂ ਸੀ, ਦੋ ਤਿੰਨ ਕੱਟੀਆਂ ਕੁੱਟੀਆਂ ਸੀਗੀਆਂ। ਚਲੋ ਜੀ, ਇਹਨਾਂ ਦਾ ਪਲਾਨ ਫਿਕਸ ਹੋ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ ਕਿ ਵਿਆਹ ਵਾਲਾ ਦਿਨ ਆ ਜਾਂਦਾ ਤੇ ਇਹ 2 ਦਿਨ ਪਹਿਲਾਂ ਸੁਨੀਲ ਕੁਮਾਰ ਆਪਦੀ ਘਰ ਦੀ ਨੂੰ ਤੇ ਆਪਦੇ ਜਵਾਕਾਂ ਨੂੰ ਨਾਲ ਲੈ ਕੇ ਆਪਦੇ ਸਹੁਰਿਆਂ ਦੇ ਘਰ ਚਲਾ ਜਾਂਦਾ, ਕਿਉਂਕਿ ਉੱਥੋਂ ਸਹੁਰਿਆਂ ਦੇ ਨਾਲ ਇਕੱਠੇ ਹੋ ਕੇ ਇਹਨਾਂ ਨੇ ਗਾਂਹ ਰਿਸ਼ਤੇਦਾਰੀ ਦੇ ਵਿੱਚ ਵਿਆਹ ਤੇ ਜਾਣਾ ਸੀਗਾ। ਚਲੋ ਜੀ, ਜਿਸ ਦਿਨ ਵਿਆਹ ਤੇ ਜਾਣਾ ਹੁੰਦਾ, ਸਾਰੇ ਜਣੇ ਤਿਆਰ ਹੋ ਜਾਂਦੇ ਆ। ਸੁਨੀਲ ਕੁਮਾਰ ਵੀ ਪੈਂਟ ਕੋਟ ਪਾ ਕੇ ਪੂਰਾ ਤਿਆਰ ਹੋ ਜਾਂਦਾ। ਘਰੇ ਇਕੱਲੇ ਸਹੁਰੇ ਨੇ ਰਹਿਣਾ ਹੁੰਦਾ। ਤਾਂ ਐਨ ਮੌਕੇ ਤੇ ਸੁਨੀਲ ਕੁਮਾਰ ਇੱਕ ਬਹਾਨਾ ਮਾਰਦੇ ਆ ਕਿ ਮੇਰੀ ਚੈਸਟ ਦੇ ਵਿੱਚ ਪੇਨ ਹੋਣ ਲੱਗ ਗਈ ਆ, ਮੈਨੂੰ ਬਹੁਤ ਜ਼ਿਆਦਾ ਘਬਰਾਹਟ ਹੋਈ ਜਾਂਦੀ ਆ, ਮੇਰਾ ਬੀਪੀ ਐਂ ਲੱਗਦਾ ਜਿਵੇਂ ਡਾਊਨ ਹੋ ਗਿਆ ਤੇ ਮੇਰਾ ਨਹੀਂ ਦਿਲ ਕਰਦਾ ਵਿਆਹ ਤੇ ਜਾਣ ਨੂੰ। ਹੁਣ ਜਿਹੜਾ ਸੁਨੀਲ ਕੁਮਾਰ ਸੀਗਾ, ਇਹਨੂੰ ਹਾਰਟ ਦੀ ਮਾੜੀ ਮੋਟੀ ਪ੍ਰੋਬਲਮ ਪਹਿਲਾਂ ਤੋਂ ਹੈਗੀ ਸੀ, ਇਹ ਮਾੜੀ ਮੋਟੀ ਹਾਰਟ ਦੀ ਦਵਾਈ ਵੀ ਖਾਂਦਾ ਸੀਗਾ। ਚਲੋ ਜੀ, ਸੱਸ ਨੇ ਵੀ ਕਹਿਤਾ, ਘਰ ਵਾਲੀ ਨੇ ਵੀ ਕਹਿਤਾ ਵੀ ਚਲ ਜੇ ਤੂੰ ਨਹੀਂ ਠੀਕ ਹੈਗਾ ਤਾਂ ਤੂੰ ਘਰੇ ਰਹਿ ਜਾ ਡੈਡੀ ਕੋਲੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਸਹੁਰਿਆਂ ਨੂੰ ਲੋਕੀ ਡੈਡੀ ਕਹਿੰਦੇ ਆ, ਵੀ ਤੂੰ ਘਰੇ ਰਹਿ ਜਾ ਡੈਡੀ ਕੋਲੇ। ਕਿਉਂਕਿ ਸੁਨੀਲ ਕੁਮਾਰ ਦੀ ਘਰ ਦੀ ਦਿਲ 'ਚ ਇੱਕ ਹੋਰ ਵੀ ਗੱਲ ਸੀ ਵੀ ਜੇ ਵਿਆਹ ਤੇ ਜਾਊਗਾ, ਉੱਥੇ ਪੈਗ ਸ਼ੈਗ ਲਾ ਲੂਗਾ, ਕਿਤੇ ਉਹ ਗੱਲ ਨਾ ਹੋਵੇ ਇਹਨੂੰ ਅਟੈਕ ਟੂਕ ਹੋ ਜੇ। ਸੁਨੀਲ ਕੁਮਾਰ ਹੁਣ ਬਹਾਨਾ ਮਾਰ ਕੇ ਵੀ ਮੇਰੀ ਚੈਸਟ 'ਚ ਪੇਨ ਹੁੰਦੀ ਹੈ, ਮੈਨੂੰ ਘਬਰਾਹਟ ਬਾਹਲੀ ਹੁੰਦੀ ਆ, ਘਰੇ ਰਹਿ ਜਾਂਦਾ। ਸਾਰਾ ਟੱਬਰ ਵਿਆਹ ਤੇ ਚਲਾ ਜਾਂਦਾ, ਘਰੇ ਸਹੁਰਾ ਤੇ ਇਹ ਸੁਨੀਲ ਕੁਮਾਰ ਜਵਾਈ, ਇਹ ਦੋਨੋਂ ਰਹਿ ਜਾਂਦੇ ਆ। ਚਲੋ ਜੀ, ਹੁਣ ਸੁਨੀਲ ਕੁਮਾਰ ਦੀ ਆਪਦੇ ਭੂਆ ਦੇ ਪੁੱਤ ਨਾਲ ਪੂਰੀ ਪਲੈਨਿੰਗ ਹੋਈ ਹੋਈ ਸੀਗੀ ਤੇ ਭੂਆ ਦੇ ਪੁੱਤ ਨੇ ਵੀ ਅੱਗੋਂ ਕੈਂਟਰ ਕਿਸੇ ਯਾਰ ਦੋਸਤ ਦਾ ਕਿਹਾ ਹੋਇਆ ਸੀ ਵੀ ਆਪਾਂ ਇਸ ਤਰ੍ਹਾਂ ਕਰਕੇ ਜਾਣਾ ਤੇ ਆਪਾਂ ਮੱਝਾਂ ਖਰੀਦ ਕੇ ਲਿਆਉਣੀਆਂ ਨੇ। ਜਿਹਦਾ ਕੈਂਟਰ ਕਿਹਾ ਸੀ, ਅੱਗੋਂ ਉਹ ਵੀ ਨਸ਼ੇ ਪੱਤੇ ਵਾਲਾ ਬੰਦਾ ਹੀ ਸੀਗਾ। ਚਲੋ ਜੀ, ਜਦੋਂ ਸਾਰੇ ਵਿਆਹ ਤੇ ਚਲੇ ਜਾਂਦੇ ਆ ਤਾਂ ਸੁਨੀਲ ਕੁਮਾਰ ਆਪਦੀ ਭੂਆ ਦੇ ਪੁੱਤ ਨੂੰ ਫੋਨ ਕਰਦਾ ਵੀ ਤੁਸੀਂ ਰਾਤ ਨੂੰ 11-12 ਵਜੇ ਤੋਂ ਬਾਅਦ ਮੇਰੇ ਸਹੁਰਿਆਂ ਦੇ ਪਿੰਡ ਐਂਟਰ ਕਰਿਆ ਜੇ ਤੇ ਮੈਂ ਇਧਰੋਂ ਪੂਰੀ ਤਿਆਰੀ ਤੇ ਬੈਠਾ ਹੋਊਂਗਾ ਤੇ ਮੈਂ ਤੁਹਾਨੂੰ ਸਾਰੀਆਂ ਮੱਝਾਂ ਲਦਾ ਦੂੰਗਾ ਤੇ ਤੁਸੀਂ ਮੱਝਾਂ ਲੈ ਕੇ ਰਫੂ ਚੱਕਰ ਹੋ ਜਿਓ। ਸ਼ਾਮ ਪੈਂਦੀ ਆ, ਸ਼ਾਮ ਨੂੰ ਕੀ ਕਰਦਾ ਸੁਨੀਲ ਕੁਮਾਰ? ਜਾਂਦਾ ਠੇਕੇ ਤੇ, ਠੇਕੇ ਤੋਂ ਇੱਕ ਦਾਰੂ ਦੀ ਬੋਤਲ ਲਿਆਉਂਦਾ ਤੇ ਚਿਕਨ ਲੈ ਕੇ ਆਉਂਦਾ ਕਿਲੋ, ਲਿਆ ਕੇ ਆਪਣੇ ਸਹੁਰੇ ਨਾਲ ਪੈਗ ਸ਼ੈਗ ਲਾਉਣ ਲੱਗ ਜਾਂਦਾ। ਸਹੁਰਾ ਵੀ ਪੈਗ ਸ਼ੈਗ ਲਾ ਲੈਂਦਾ ਸੀਗਾ। ਸੁਨੀਲ ਕੁਮਾਰ ਸਹੁਰੇ ਨਾਲ ਪੈਗ ਸ਼ੈਗ ਲਾਉਣ ਲੱਗ ਜਾਂਦਾ ਤੇ ਸਹੁਰੇ ਨੂੰ ਐਨ ਪੂਰਾ ਟਾਈਟ ਕਰ ਦਿੰਦਾ। ਆਪ ਇੱਕ ਦੋ ਪੈਗ ਲਾਉਂਦਾ, ਜ਼ਿਆਦਾ ਪੈਗ ਨਹੀਂ ਲਾਉਂਦਾ। ਚਲੋ, ਜਦੋਂ ਸਹੁਰਾ ਪੂਰਾ ਟਾਈਟ ਹੋ ਗਿਆ, ਸਹੁਰਾ ਜਾ ਕੇ ਕਮਰੇ 'ਚ ਸੌਂ ਜਾਂਦਾ, ਘਰਾੜੇ ਮਾਰਨ ਲੱਗ ਜਾਂਦਾ। ਸਾਰਾ ਪਲਾਨ ਪੂਰਾ ਬਣਿਆ ਹੋਇਆ ਸੀਗਾ। ਰਾਤ ਨੂੰ 12, 12:30 ਤੋਂ ਬਾਅਦ ਕੀ ਹੁੰਦਾ ਕਿ ਜਿਹੜਾ ਭੂਆ ਦਾ ਪੁੱਤ ਹੁੰਦਾ, ਉਹ ਆਪਦੇ ਯਾਰ ਮਿੱਤਰ ਦੇ ਨਾਲ ਜਿਹੜਾ ਵੱਡਾ ਕੈਂਟਰ ਹੁੰਦਾ, ਉਹ ਲੈ ਕੇ ਸਹੁਰਿਆਂ ਦੇ ਘਰ ਦੇ ਗੇਟ ਅੱਗੇ ਆ ਜਾਂਦਾ। ਜਿਹੜਾ ਸਹੁਰਿਆਂ ਦਾ ਘਰ ਸੀ, ਉਹ ਖੇਤਾਂ ਦੇ ਵਿੱਚ ਘਰ ਬਣਿਆ ਹੋਇਆ ਸੀਗਾ। ਨੇੜੇ ਨੇੜੇ ਡੇਰੇ ਹੈਗੇ ਸੀ, ਕੋਈ 4 ਕਿੱਲੇ ਦੂਰ ਸੀ, ਕੋਈ 5 ਕਿੱਲੇ ਦੂਰ ਸੀ, ਕੋਈ 10 ਕਿੱਲੇ ਦੂਰ ਸੀਗਾ। ਤੁਹਾਨੂੰ ਪਤਾ ਖੇਤਾਂ 'ਚ ਇੰਨੀ ਇੰਨੀ ਦੂਰੀ ਤੇ ਘਰ ਹੁੰਦੇ ਆ। ਤਾਂ ਆ ਕੇ ਉਹ ਸੁਨੀਲ ਕੁਮਾਰ ਨੂੰ ਫੋਨ ਕਰਦਾ ਵੀ ਅਸੀਂ ਬਾਹਰ ਆ ਗਏ ਆ ਤੇ ਗੇਟ ਖੋਲ੍ਹ ਤੇ ਮੱਝਾਂ ਲੱਦੀਏ। ਹੁਣ ਸੁਨੀਲ ਕੁਮਾਰ ਨੇ ਦੇਖੋ ਕਿੱਡਾ ਵੱਡਾ ਪਲਾਨ ਬਣਾਇਆ। ਸੁਨੀਲ ਕੁਮਾਰ ਕੀ ਕਰਦਾ ਆ? ਪਹਿਲਾਂ ਜਾ ਕੇ ਜਿਹੜਾ ਵੱਡਾ ਗੇਟ ਹੁੰਦਾ ਸਹੁਰਿਆਂ ਦਾ, ਉਹਨੂੰ ਚਾਬੀ ਨਾਲ ਨਹੀਂ ਖੋਲ੍ਹਦਾ, ਉਹਨੂੰ ਹਥੌੜੀ ਦੀਆਂ ਸੱਟਾਂ ਮਾਰ ਕੇ ਉਹ ਜੰਦਰਾ ਤੋੜ ਦਿੰਦਾ। ਜੰਦਰਾ ਤੋੜਨ ਤੋਂ ਬਾਅਦ ਫਿਰ ਆਪਦੇ ਭੂਆ ਦੇ ਪੁੱਤ ਨੂੰ ਕਹਿੰਦਾ ਵੀ ਤੂੰ ਇੱਥੋਂ ਮਾੜੇ ਮੋਟੇ ਗਾਰੇ ਨਾਲ ਆਪਦੇ ਪੈਰ ਲਬੇੜ ਲਾ ਤੇ ਪੈਰ ਲਬੇੜ ਕੇ ਤੂੰ ਕੰਧ ਤੇ ਚੜ੍ਹ, ਕਿਉਂਕਿ ਤੇਰੇ ਪੈਰਾਂ ਦੇ ਨਿਸ਼ਾਨ ਕੰਧ ਦੇ ਉੱਪਰ ਪੈ ਜਾਣਗੇ, ਵੀ ਵੇਖਣ ਨੂੰ ਐਂ ਲੱਗੇ ਵੀ ਕੰਧ ਤੋਂ ਉੱਪਰ ਚੜ੍ਹ ਕੇ ਅੰਦਰ ਬੰਦਾ ਐਂਟਰ ਹੋਇਆ ਤੇ ਉਹਨੇ ਜੰਦਰਾ ਤੋੜਿਆ। ਚਲੋ, ਜੰਦਰਾ ਤੋੜਨ ਤੋਂ ਬਾਅਦ ਇਹ ਮੱਝਾਂ ਨੂੰ ਕੱਢਦੇ ਆ। ਪੰਜੇ ਮੱਝਾਂ ਉਸ ਵੱਡੇ ਕੈਂਟਰ ਦੇ ਵਿੱਚ ਲੋਡ ਕੀਤੀਆਂ ਜਾਂਦੀਆਂ ਨੇ। ਜਿਹੜੇ ਦੋ ਤਿੰਨ ਕੱਟੇ ਵੱਛੇ ਹੁੰਦੇ ਆ, ਉਹ ਵੀ ਲੱਦ ਕੇ ਚਲੋ ਜੀ, ਉਹ ਰਫੂ ਚੱਕਰ ਹੋ ਜਾਂਦੇ ਆ। ਜਿਹੜਾ ਸੁਨੀਲ ਕੁਮਾਰ ਹੁੰਦਾ, ਇਹ ਵੱਡਾ ਗੇਟ ਖੁੱਲ੍ਹਾ ਛੱਡ ਦਿੰਦਾ ਤੇ ਆ ਕੇ ਆਰਾਮ ਨਾਲ ਆਪਦੇ ਸਹੁਰੇ ਦੇ ਕੋਲ ਸੌਂ ਜਾਂਦਾ। ਚਲੋ, ਸੁਨੀਲ ਕੁਮਾਰ 2 ਕੁ ਘੰਟੇ ਬਾਅਦ ਫੋਨ ਕਰਕੇ ਪੁੱਛਦਾ ਵੀ ਸਭ ਕੁਝ ਠੀਕ ਠਾਕ ਆ? ਭੂਆ ਦਾ ਪੁੱਤ ਕਹਿੰਦਾ ਵੀ ਹਾਂ, ਠੀਕ ਠਾਕ ਆ, ਅਸੀਂ ਫਲਾਣੀ ਫਲਾਣੀ ਜਗ੍ਹਾ ਤੇ ਪਹੁੰਚ ਗਏ ਆ। ਤਾਂ ਸੁਨੀਲ ਕੁਮਾਰ ਅੱਗੋਂ ਆਪਦੀ ਭੂਆ ਦੇ ਪੁੱਤ ਨੂੰ ਇਹ ਗੱਲ ਕਹਿੰਦਾ ਕਿ ਜਦੋਂ ਤੂੰ ਪਹੁੰਚ ਗਿਆ, ਮੈਨੂੰ ਬੈਕ ਕਾਲ ਜ਼ਰੂਰ ਕਰੀਂ। ਚਲੋ ਜੀ, ਸੁਨੀਲ ਕੁਮਾਰ ਸੌਂ ਜਾਂਦਾ। ਸੁਨੀਲ ਕੁਮਾਰ ਉੱਠਦਾ ਨਹੀਂਗਾ। ਸੁਨੀਲ ਕੁਮਾਰ ਨੂੰ ਐ ਸੀ ਕਿ ਪਹਿਲਾਂ ਮੇਰਾ ਸਹੁਰਾ ਉੱਠੇ, ਸਹੁਰਾ ਬਾਹਰ ਜਾ ਕੇ ਸਾਰਾ ਕੁਝ ਦੇਖੇ ਤੇ ਫਿਰ ਆ ਕੇ ਮੈਨੂੰ ਉਠਾਵੇ। ਸੁਨੀਲ ਕੁਮਾਰ ਨੇ ਜੋ ਸੋਚਿਆ, ਉਸੇ ਤਰ੍ਹਾਂ ਆਪ ਚੁੱਪ ਕਰਕੇ ਸੁੱਤਾ ਰਹਿੰਦਾ। ਸਹੁਰਾ ਤੜਕੇ 7 ਕੁ ਵਜੇ ਉੱਠਦਾ। ਜਦੋਂ ਉੱਠ ਕੇ ਬਾਹਰ ਜਾਂਦਾ, ਵਾੜੇ 'ਚ ਗੇੜਾ ਮਾਰਦਾ ਤੇ ਉਹ ਦੇਖਦਾ ਵੀ ਨਾ ਕੋਈ ਮੱਝ ਤੇ ਨਾ ਕੋਈ ਕੱਟਾ ਵੱਛਾ, ਵੀ ਵੱਡਾ ਗੇਟ ਵੀ ਖੁੱਲ੍ਹਾ ਪਿਆ, ਜਿੰਦਰਾ ਟੁੱਟਾ ਪਿਆ। ਤਾਂ ਸਹੁਰਾ ਭੱਜ ਕੇ ਆਪਦੇ ਜਵਾਈ ਕੋਲੇ ਆਉਂਦਾ ਤੇ ਆ ਕੇ ਕਹਿੰਦਾ ਵੀ ਸੁਨੀਲ ਉੱਠ, ਆਪਣੇ ਘਰੇ ਚੋਰੀ ਹੋ ਗਈ, ਵੀ ਮੱਝਾਂ ਲੈ ਗਏ ਆਪਣੀਆਂ ਚੋਰ। ਚਲੋ ਜੀ, ਸੁਨੀਲ ਕੁਮਾਰ ਭੱਜ ਕੇ ਉੱਠਦਾ। ਸੁਨੀਲ ਕੁਮਾਰ ਐਨ ਪੂਰੀ ਐਕਟਿੰਗ ਕਰਦਾ ਵੀ ਜਮਾਂ ਵੀ ਸੁਨੀਲ ਕੁਮਾਰ ਤੇ ਸ਼ੱਕ ਨਹੀਂ ਹੁੰਦਾ। ਸੁਨੀਲ ਕੁਮਾਰ ਮੁੜ ਕੇ ਭੱਜ ਕੇ ਆਪਣੇ ਸਾਲੇ ਨੂੰ ਫੋਨ ਕਰ ਦਿੰਦਾ, ਆਪਦੀ ਘਰ ਵਾਲੀ ਨੂੰ ਫੋਨ ਕਰ ਦਿੰਦਾ ਵੀ ਇਸ ਤਰ੍ਹਾਂ ਕਰਕੇ ਰਾਤ ਮੱਝਾਂ ਦੀ ਚੋਰੀ ਹੋ ਗਈ, ਵੀ ਚੋਰ ਪੈ ਗਏ। ਜਦੋਂ ਸਾਲੇ ਨੇ ਪੁੱਛਿਆ ਵੀ ਤੁਹਾਨੂੰ ਰਾਖੀ ਵਾਸਤੇ ਘਰੇ ਛੱਡ ਕੇ ਗਏ, ਤੁਸੀਂ ਕੀ ਕਰਦੇ ਸੀ? ਅੱਗੋਂ ਸੁਨੀਲ ਕੁਮਾਰ ਕਹਿ ਦਿੰਦਾ ਵੀ ਅਸੀਂ ਪੈਗ ਸ਼ੈਗ ਲਾ ਲਏ ਸੀਗੇ ਤੇ ਅਸੀਂ ਤਾਂ ਪੈਗ ਸ਼ੈਗ ਲਾ ਕੇ ਸੌਂ ਗਏ, ਸਾਨੂੰ ਤਾਂ ਪਤਾ ਨਹੀਂ ਲੱਗਿਆ ਬਾਹਰ ਕੀ ਬਣ ਗਿਆ। ਚਲੋ ਜੀ, ਸਹੁਰਿਆਂ ਨੇ ਮਾੜਾ ਮੋਟਾ ਪੁੱਛ ਪੜਤਾਲ ਕੀਤੀ। ਹੁਣ ਤੁਹਾਨੂੰ ਪਤਾ ਵੀ ਖੇਤਾਂ ਦੇ ਵਿੱਚ ਘਰ ਸੀ, ਨਾ ਕੋਈ ਕੈਮਰੇ ਲੱਗੇ ਸੀ, ਨਾ ਕੁਝ ਹੋਰ। ਉਹ ਚੁੱਪ ਕਰਕੇ ਬਹਿ ਗਏ। ਚਲੋ ਜੀ, ਸੁਨੀਲ ਕੁਮਾਰ ਜੀ ਵਿਆਹ ਵੇਖ ਕੇ ਘਰੇ ਆ ਜਾਂਦੇ ਆ ਤੇ ਜਿਸ ਦਿਨ ਘਰੇ ਆਉਂਦੇ ਆ, ਉਸੇ ਰਾਤ ਹੀ ਸੁਨੀਲ ਕੁਮਾਰ ਨੂੰ ਹਾਰਟ ਅਟੈਕ ਹੋ ਜਾਂਦਾ ਤੇ ਸੁਨੀਲ ਕੁਮਾਰ ਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਸੁਨੀਲ ਕੁਮਾਰ ਦਾ ਸੰਸਕਾਰ ਹੋਇਆ, ਭੋਗ ਪੈ ਗਿਆ। ਭੋਗ ਪੈਣ ਤੋਂ ਥੋੜ੍ਹੇ ਦਿਨਾਂ ਬਾਅਦ ਕੀ ਹੁੰਦਾ ਕਿ ਜਿਹੜੀ ਸੁਨੀਲ ਕੁਮਾਰ ਦੀ ਘਰ ਵਾਲੀ ਹੁੰਦੀ ਆ, ਉਹ ਸੁਨੀਲ ਕੁਮਾਰ ਦਾ ਮੋਬਾਈਲ ਦੇਖਦੀ ਆ, ਕਿਉਂਕਿ ਤੁਹਾਨੂੰ ਪਤਾ ਕਿ ਘਰ ਵਾਲੀਆਂ ਨੂੰ ਮੋਸਟਲੀ ਆਪਦੇ ਘਰ ਵਾਲੇ ਦੇ ਫੋਨ ਦੇ ਲੌਕ ਲੂਕ ਬਾਰੇ ਸਾਰਾ ਕੁਝ ਪਤਾ ਹੁੰਦਾ। ਜਦੋਂ ਉਹ ਆਪਦੇ ਘਰ ਵਾਲੇ ਦੇ ਫੋਨ ਦੀ ਫੋਲਾ ਫਾਲੀ ਕਰਦੀ ਆ ਤੇ ਜਦੋਂ ਉਹ ਰਿਕਾਰਡਿੰਗ ਵਾਲਾ ਫੋਲਡਰ ਖੋਲ੍ਹਦੀ ਆ ਤੇ ਉੱਥੇ ਰਿਕਾਰਡਿੰਗਾਂ ਸੁਣਨੀਆਂ ਸ਼ੁਰੂ ਕਰ ਲੈਂਦੀ ਆ ਵੈਸੇ ਬੈਠੀ ਬੈਠੀ। ਤਾਂ ਜਦੋਂ ਪਹਿਲੀ ਰਿਕਾਰਡਿੰਗ ਖੋਲ੍ਹਦੀ ਆ, ਉਸ ਰਿਕਾਰਡਿੰਗ ਦੇ ਵਿੱਚ ਹੀ ਉਸ ਮੱਝਾਂ ਦਾ ਜ਼ਿਕਰ ਹੋਇਆ ਹੁੰਦਾ, ਆਪਦੀ ਭੂਆ ਦੇ ਪੁੱਤ ਨਾਲ ਗੱਲਾਂ ਬਾਤਾਂ ਹੋਈਆਂ ਹੁੰਦੀਆਂ ਨੇ। ਫਿਰ ਅੱਗੇ ਅੱਗੇ ਉਹ ਜਿਵੇਂ ਜਿਵੇਂ ਰਿਕਾਰਡਿੰਗਾਂ ਖੋਲ੍ਹੀ ਜਾਂਦੀ ਆ, ਉਹ ਪਰਤਾਂ ਉਦਾਂ ਹੀ ਸਾਰੀਆਂ ਖੁੱਲ੍ਹੀ ਜਾਂਦੀਆਂ ਨੇ। ਹੁਣ ਘਰ ਵਾਲੀ ਨੂੰ ਪਤਾ ਲੱਗ ਗਿਆ ਵੀ ਜਿਹੜੀਆਂ ਮੇਰੇ ਪੇਕਿਆਂ ਦੀਆਂ ਮੱਝਾਂ ਚੋਰੀ ਹੋਈਆਂ ਨੇ, ਉਹ ਮੇਰੇ ਘਰ ਵਾਲੇ ਨੇ ਕਰਾਈਆਂ ਨੇ, ਇਹਨੇ ਆਪਦੀ ਭੂਆ ਦੇ ਪੁੱਤ ਨੂੰ ਚੋਰੀ ਕਰਾਈਆਂ ਨੇ, ਉਹ ਕੈਂਟਰ ਭਰ ਕੇ ਲੈ ਗਏ, ਕਿਉਂਕਿ ਉਹਨੇ ਸਾਰਾ ਕੁਝ ਰਿਕਾਰਡਿੰਗਾਂ 'ਚ ਸੁਣ ਲਿਆ। ਹੁਣ ਘਰ ਵਾਲੀ ਇਹ ਗੱਲ ਸੋਚਦੀ ਸੀ ਵੀ ਮੇਰਾ ਘਰ ਵਾਲਾ ਤਾਂ ਮਰਨ ਵਾਲਾ ਮਰ ਗਿਆ, ਮਾੜੀ ਤੋਂ ਮਾੜੀ ਮੱਝ ਲੱਖ ਰੁਪਈਏ ਦੀ ਆਉਂਦੀ ਆ, ਪੰਜ ਸਾਡੀਆਂ ਉਹ ਮੱਝਾਂ ਲੈ ਗਿਆ ਐਡੀਆਂ ਵਧੀਆ, ਨਾਲ ਕੱਟਾ ਵੱਛਾ ਲੱਦ ਕੇ ਲੈ ਗਿਆ, ਵੀ ਹੁਣ ਭੂਆ ਦਾ ਪੁੱਤ ਕੱਲਾ ਤਾਂ ਨਾ ਖਾਵੇ, ਵੀ ਮੇਰੇ ਪੇਕਿਆਂ ਦੀਆਂ ਮੱਝਾਂ ਤਾਂ ਮੁੜ ਜਾਣ, ਮੇਰਾ ਘਰ ਵਾਲਾ ਤਾਂ ਮਰਨ ਵਾਲਾ ਮਰ ਗਿਆ। ਚਲੋ ਜੀ, ਜਿਹੜੀ ਘਰ ਵਾਲੀ ਹੁੰਦੀ ਆ, ਉਹ ਚੱਕ ਕੇ ਸਾਲੇ ਨੂੰ ਫੋਨ ਕਰ ਦਿੰਦੀ ਆ ਤੇ ਇਹ ਗੱਲ ਸਾਰੀ ਦੱਸ ਦਿੰਦੀ ਆ ਵੀ ਜਿਹੜੀਆਂ ਮੱਝਾਂ ਚੋਰੀ ਹੋਈਆਂ ਸਨ, ਉਹਦੇ ਵਿੱਚ ਸਭ ਕੁਝ ਕਰਨ ਕਰਾਉਣ ਵਾਲਾ ਹੈਗਾ ਸੀਗਾ ਮੇਰਾ ਘਰ ਵਾਲਾ, ਤੇ ਜਿਹੜੀਆਂ ਮੱਝਾਂ ਚੋਰੀ ਕਰਕੇ ਲੈ ਗਿਆ, ਉਹ ਸੀ ਇਹਦੇ ਭੂਆ ਦਾ ਪੁੱਤ। ਚਲੋ ਜੀ, ਸਹੁਰੇ ਵੀ ਇੱਕ ਵਾਰੀ ਸੁਣ ਕੇ ਹੈਰਾਨ ਹੋ ਗਏ ਵੀ ਸਾਡਾ ਜਵਾਈ ਇਹੋ ਜਿਹਾ। ਚਲੋ ਜੀ, ਉਹ ਮਰ ਗਿਆ ਸੀ, ਹੁਣ ਮਰੇ ਦੀ ਉਹ ਮਿੱਟੀ ਪੱਟਣ ਵਾਲੀ ਗੱਲ ਹੋਈ ਪਈ ਸੀਗੀ। ਚਲੋ ਜੀ, ਉਸ ਤੋਂ ਬਾਅਦ ਸਾਲਾ ਤੇ ਸਹੁਰਾ ਦੋਨੇ ਜਣੇ ਭੂਆ ਦੇ ਪੁੱਤ ਦੇ ਪਿੰਡ ਜਾਂਦੇ ਆ। ਉੱਥੇ ਜਾ ਕੇ ਉਹਨੂੰ ਪੁੱਛਦੇ ਵੀ ਕਾਕਾ, ਸਾਡੀਆਂ ਮੱਝਾਂ। ਅੱਗੋਂ ਭੂਆ ਦਾ ਪੁੱਤ ਬਈ ਪੈਰਾਂ ਤੇ ਪਾਣੀ ਨਾ ਪੈਣ ਦੇਵੇ। ਫਿਰ ਜਿੰਨੀਆਂ ਰਿਕਾਰਡਿੰਗਾਂ ਸੀ, ਸਾਰੀਆਂ ਸਾਲੇ ਨੇ ਉੱਥੇ ਭੂਆ ਦੇ ਪੁੱਤ ਨੂੰ ਸੁਣਾਈਆਂ। ਹੁਣ ਭੂਆ ਦਾ ਪੁੱਤ ਮੱਝਾਂ ਉਹ ਗਾਂਹ ਵੇਚ ਚੁੱਕਿਆ ਸੀਗਾ। ਜਦੋਂ ਰਿਕਾਰਡਿੰਗਾਂ ਸੁਣੀਆਂ, ਉਸ ਤੋਂ ਬਾਅਦ ਤੂੰ ਤੂੰ ਮੈਂ ਮੈਂ ਹੋਣੀ ਸ਼ੁਰੂ ਹੋ ਗਈ।
ਫਿਰ ਥੋੜ੍ਹੇ ਦਿਨਾਂ ਬਾਅਦ ਪੰਚਾਇਤ ਹੋਈ। ਪੰਚਾਇਤ ਦੇ ਵਿੱਚ ਮੁੜ ਕੇ ਭੂਆ ਦੇ ਪੁੱਤ ਨੂੰ 5.5 ਲੱਖ ਰੁਪਈਏ ਦਾ ਜੁਰਮਾਨਾ ਪਾਇਆ ਗਿਆ। ਮੁੜ ਕੇ ਉਹ 5.5 ਲੱਖ ਰੁਪਈਆ ਸੁਨੀਲ ਕੁਮਾਰ ਦੇ ਫੁੱਫੜ ਨੇ ਭਰਿਆ। ਨਾਲੇ ਪਿੰਡ ਦੇ ਵਿੱਚ ਥੂ ਥੂ ਹੋਈ ਤੇ ਨਾਲੇ ਬਦਨਾਮੀ ਹੋਈ। ਹੁਣ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਕਿ ਕਦੇ ਵੀ ਤੁਹਾਡੇ ਘਰ ਦੇ ਵਿੱਚ ਕੋਈ ਚੋਰੀ ਹੋਵੇ ਜਾਂ ਕਤਲ ਹੋਵੇ ਤਾਂ ਕਦੇ ਵੀ ਕਿਸੇ ਬਗਾਨੇ ਬੰਦੇ ਤੇ ਸ਼ੱਕ ਨਾ ਕਰਿਆ ਜੇ, ਕਦੇ ਇੱਧਰ ਉੱਧਰ ਨਾ ਭੱਜਦੇ ਫਿਰਿਆ ਜੇ। ਤੁਹਾਡੇ ਘਰ ਚੋਰੀ ਹੋਵੇ ਜਾਂ ਕਤਲ ਹੋਵੇ, ਉਹਦੇ ਵਿੱਚ ਤੁਹਾਡੇ ਕਿਸੇ ਨਾ ਕਿਸੇ ਭੇਤੀ ਬੰਦੇ ਦਾ ਹੱਥ ਜ਼ਰੂਰ ਹੋਵੇਗਾ। ਕਦੇ ਭੇਤ ਬਿਨਾਂ ਚੋਰੀ ਨਹੀਂ ਹੁੰਦੀ, ਕਦੇ ਭੇਤ ਬਿਨਾਂ ਕਤਲ ਨਹੀਂ ਹੁੰਦਾ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਰਿਸ਼ਤੇਦਾਰ ਮਾੜੇ ਹੁੰਦੇ ਆ, ਪਰ ਅੱਜ ਕੱਲ੍ਹ ਦਾ ਟਾਈਮ ਇਹੋ ਜਿਹਾ ਆ ਗਿਆ ਕਿ ਆਪਾਂ ਕਿਸੇ ਤੇ ਯਕੀਨ ਨਹੀਂ ਕਰ ਸਕਦੇ। ਕਿਸੇ ਦਾ ਕਦੋਂ ਦਿਲ ਬਦਲ ਸਕਦਾ, ਕੋਈ ਆਪਣੇ ਬਾਰੇ ਕਦੋਂ ਕੀ ਸੋਚ ਸਕਦਾ, ਇਸ ਬਾਰੇ ਆਪਾਂ ਕੁਝ ਵੀ ਨਹੀਂ ਕਹਿ ਸਕਦੇ। ਸਾਡਾ ਮਕਸਦ ਹੁੰਦਾ ਤੁਹਾਨੂੰ ਵੱਧ ਤੋਂ ਵੱਧ ਸੁਚੇਤ ਕਰਨਾ। ਬਾਕੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।